ਕਿਹੜਾ ਤੁਹਾਡਾ ਐਸਐਸਪੀ, ਕਿਹੜਾ ਵੀਰ ਜੀ, ਕਿਹੜਾ ਡਿਪਟੀ ਹੈ, ਦੱਸੋ। ਆ ਜਦੋਂ ਸਾਡੇ ਆ ਕੇ ਮੁੰਡੇ ਦੀ ਅੱਖ ਕੱਢ ਕੇ ਇੱਥੇ ਡਰੋਨ ਆ ਕੇ, ਤੁਸੀਂ ਕੀ ਕਰਦੇ ਹੋ ਬਾਈ? ਸਾਡਾ ਤਮਾਸ਼ਾ ਵੇਖਣ ਡਏ ਹੋ? ਮਰਾਓਗੇ ਸਾਨੂੰ?
ਕੌਣ ਹੈ ਜੀ ਇੱਥੇ ਮੌਕੇ ਤੇ ਜਿਹੜੇ?
ਮੌਕੇ ਤੇ ਕਿਹੜਾ ਤੁਹਾਡਾ ਵੱਡਾ ਕਿਹੜਾ ਮੌਕੇ ਤੇ, ਦੱਸੋ ਸਾਨੂੰ।
ਅਫਸਰ ਇੱਥੇ ਨਹੀਂ ਜੀ।
ਕਾਹਦੇ ਵਾਸਤੇ ਤੁਸੀਂ ਖੜੇ ਹੋ?
ਇੱਕ ਵਾਰ ਗੱਲ ਤਾਂ ਕਰਨੀ ਚਾਹੀਦੀ।
ਹਾਂ, ਤੁਹਾਨੂੰ ਇੱਕ ਵਾਰੀ ਗੱਲ ਤਾਂ ਕਰਾਂ ਜਾ ਕੇ। ਤੇ ਮੇਰੀ ਕਰਾਓ ਐਸਐਸਪੀ ਨਾਲ ਗੱਲ ਜਾਂ ਡਿਪਟੀ ਨਾਲ ਕਰਾਓ, ਤੁਹਾਡਾ ਕਿਹੜਾ? ਹਾਂਜੀ।
ਬਾਬੇ ਨੂੰ ਪਾਣੀ ਪਿਆ ਯਾਰ, ਪਾਣੀ ਮੰਗਾਓ।
ਪਾਣੀ ਕੀ ਭਾਈ, ਮੁੰਡੇ ਦੀ ਅੱਖ ਹੀ ਨਿਕਲ ਗਈ ਬਗਾਨੇ ਪੁੱਤਰ ਦੀ। ਮਰਵਾਨ ਆ, ਕਿੱਥੇ ਤੱਕ ਡਰੋਨ ਆ ਗਿਆ, ਤੁਹਾਡੇ ਸਿਰ ਤੱਕ ਡਰੋਨ ਆ ਕੇ ਬੰਬ ਸੁੱਟਦਾ ਪਿਆ।
ਪੰਜਾਬ ਜਾਣ ਕੇ ਸਿੱਟੀ।
ਪੰਜਾਬ 'ਚ ਸਾਡਾ, ਹਰਿਆਣੇ 'ਚ ਜਾਂਦੇ, ਸਾਡਾ ਬੱਚਾ ਜਾਂਦਾ ਫਿਰ ਠੀਕ ਹੈ। ਜਦੋਂ ਪੰਜਾਬ ਜਾ ਕੇ ਸੁੱਟਣ ਦਾ, ਪਰ ਤੁਹਾਡੀ ਸੁਰੱਖਿਆ ਕਰਨ ਵਾਸਤੇ। ਬੋਲ ਸਾਡੇ ਜਾ ਕੇ ਵੇਖੋ ਅੱਗੇ। ਕੀ ਕਰੋ, ਸੰਘਰਸ਼ ਲੜਨ ਵਾਸਤੇ ਆਏ ਕਿ ਮਰਨ ਵਾਸਤੇ ਆਇਆ ਹੋ? ਜਵਾਬ ਦਿਓ ਤੁਸੀਂ। ਦਿਓ ਮੀਡੀਆ।
ਮੌਕੇ ਤੇ ਡਿਊਟੀ ਤੇ।
ਕੌਣ ਹੈ ਇੱਥੇ?
ਮੌਕੇ ਤੇ ਇੱਥੇ ਡਿਊਟੀ ਤੇ ਕੌਣ?
ਡਿਊਟੀ ਤੇ ਕਿਹੜਾ ਅਫਸਰ, ਦੱਸੋ ਸਾਨੂੰ।
ਜਿਨ੍ਹਾਂ ਦੀ ਜ਼ਿੰਮੇਵਾਰੀ, ਉਹ ਕਹਿੰਦੇ ਸੀਨੀਅਰ ਅਫਸਰਾਂ ਨਾਲ ਗੱਲ ਕਰੋ ਇਹਨਾਂ।
ਰਾਮ ਸਾਡੀ ਗੱਲ ਕਰਾਓ, ਅਸੀਂ ਕਰਾਵਾਂ, ਕਰਾਂਗੇ ਗੱਲ।
ਕਰਾਉਣੇ ਬਾਬਾ ਜੀ। ਆ ਖਾ ਲਓ ਤੁਸੀਂ।
ਆਹ ਖਾ ਲਈ ਰੋਟੀ, ਇਹਦੇ ਵਾਸਤੇ ਮਰਨ ਦੇ, ਦੱਸੋ ਕੀ ਕਰਾਣਾ ਹੈ? ਕਰਾ ਗੜੇ ਨਾਲ ਗੱਲ ਕਰਾਣਾ, ਮੈਂ ਕਰਨਾ ਗੱਲ।
ਬੁਲਾਉਣਾ ਮੈਂ।
ਬੁਲਾਓ ਜੀ।
ਯਾਰ ਕਮਾਲ ਹੋ ਗਈ ਏ, ਸਾਡੀ ਹੱਦ ਜਾ ਕੇ ਕੋਈ ਗੋਲੇ ਸੁੱਟੇ ਜਾਣ ਡਏ ਨੇ। ਜਦ ਅਸੀਂ ਉਹਨਾਂ ਦੀ ਹੱਦ ਜਾ ਵੜਦੇ ਜੇ, ਕਿੱਥੋਂ ਤੱਕ ਡਰੋਨ ਆ ਗਿਆ, ਖੰਭੇ ਤੇ ਆ ਕੇ ਮੁੰਡੇ ਖਾਲਸਾ ਏਡ ਦੇ ਉੱਤੇ ਆ ਕੇ ਵੱਜਾ, ਲਾ ਲਓ ਸਾਹਿਬ ਤੁਸੀਂ ਬੰਬ।